ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਭ ਚੜ੍ਹਦੀ ਕਲਾ। ਅੱਛਾ ਜੀ, ਅੱਜ ਆਪਣੇ ਚੈਨਲ ਦਾ ਪਹਿਲਾ ਵਲੌਗ ਆ ਰਿਹਾ। ਅੱਜ ਸਾਰੀ ਫੈਮਿਲੀ ਆਪਾਂ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾ ਰਹੇ ਹਾਂ ਮੱਥਾ ਟੇਕਣ, ਤੇ ਅੱਗੇ ਤੋਂ ਵੀ ਇੱਦਾਂ ਹੀ ਗੁਰਦੁਆਰਾ ਸਾਹਿਬਾਨ ਦੇ ਆਪਾਂ ਦਰਸ਼ਨ ਕਰਾਉਂਦੇ ਰਵਾਂਗੇ, ਫੈਮਿਲੀ ਵਲੌਗ ਸਾਰੇ ਆਪਾਂ ਪਾਉਂਦੇ ਰਵਾਂਗੇ। ਤੇ ਤੁਹਾਡੇ ਸਪੋਰਟ ਦੀ ਜ਼ਰੂਰਤ ਆ, like, share, comment ਕਰੋ। comment ਦੇ ਵਿੱਚ ਧੰਨ ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਜਰੂਰ ਲਿਖਿਓ। ਚਲੋ ਆ ਜਾਓ ਫਿਰ ਚੱਲੀਏ, ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਰਸਤੇ ਦਾ ਵਿਊ ਵੀ ਤੁਹਾਨੂੰ ਮਿਲਦਾ ਰਹੂਗਾ। ਆਓ ਚਲੋ।
ਹੁਣ ਆਪਾਂ ਜਲੰਧਰ ਆ ਗਏ ਆਂ ਤੇ ਜਲੰਧਰ ਦੀ ਹਵੇਲੀ ਪਾਰ ਕਰ ਲਈ ਆ। ਚਲੋ, ਗਾਹਾਂ ਦੇ ਰਸਤੇ ਤੁਹਾਨੂੰ ਦਿਖਾਉਂਦੇ ਆਂ ਆਪਾਂ। ਕਰੋ ਇੰਜੋਏ ਸ਼੍ਰੀ ਦਰਬਾਰ ਸਾਹਿਬ ਜਾਂਦੇ ਹੋਏ ਰਸਤੇ ਨੂੰ।
ਚਲੋ ਆ ਗਏ ਆਪਾਂ ਅੰਮ੍ਰਿਤਸਰ ਗੋਲਡਨ ਗੇਟ। ਅੱਗੇ ਹੁਣ ਆਪਾਂ ਦਰਸ਼ਨੀ ਡਿਉਢੀ ਜਾ ਕੇ ਮਿਲਦੇ ਹਾਂ। ਇਹ ਐਂਟਰੀ ਆ ਦਰਬਾਰ ਸਾਹਿਬ ਅੰਮ੍ਰਿਤਸਰ ਦੀ, ਗੋਲਡਨ ਗੇਟ। ਬਸ ਉਹਨੂੰ ਹੀ ਆਪਾਂ ਪਾਰ ਕਰਦੇ ਹਾਂ। ਹੁਣ ਅੱਗੇ ਤੁਹਾਨੂੰ ਦਰਸ਼ਨ। ਪਹੁੰਚ ਗਏ ਹਾਂ ਦਰਸ਼ਨੀ ਡਿਉਢੀ, ਦਰਬਾਰ ਸਾਹਿਬ ਜਾਂਦਿਆਂ ਦਾ ਰਸਤਾ। ਚਲੋ ਆਓ, ਨਾਲ ਨਾਲ ਚੱਲਦੇ ਦਰਸ਼ਨ ਕਰਾਈਏ ਤੁਹਾਨੂੰ ਸ੍ਰੀ ਦਰਬਾਰ ਸਾਹਿਬ ਜੀ ਦੇ।
ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ, ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ, ਧੰਨ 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 ਗੁਰੂ ਰਾਮਦਾਸ ਜੀ ਮਹਾਰਾਜ, ਧੰਨ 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 ਸ੍ਰੀ ਗੁਰੂ ਰਾਮਦਾਸ ਜੀ।
ਗੁਰਦੁਆਰਾ ਸ਼ਹੀਦ ਸਾਹਿਬ ਬਾਬਾ ਦੀਪ ਸਿੰਘ ਜੀ।